ਖੁਸ਼ੀ ਹੈ ਅੱਜ ਬੜੀ ਖੁਸ਼ੀ ਹੈ ਅੱਜ ਦੀਵਾਲੀ ਵਾਲਾ ਟਾਈਮ ਹੈ ਵੀ ਦੀਵਾਲੀ ਵਰਗਾ ਟਾਈਮ ਹੈ ਕਿਉਂਕਿ ਅੱਜ ਪੰਜਾਬ ਦੇ ਇੱਕ ਐਸੇ ਨੌਜਵਾਨ ਨੂੰ ਜੀਹਾਂ ਐਸੇ ਨੌਜਵਾਨ ਨੂੰ ਜਿਹਦਾ ਨਾਮ ਤਰुण ਸ਼ਰਮਾ ਹੈ ਜਿਹੜਾ ਪਿਛਲੇ ਕਈ ਸਾਲਾਂ ਤੋਂ ਜੱਦੋ ਜਹਿਦ ਕਰਦਾ ਪਿਆ ਸੀਗਾ ਇੱਕ ਪੈਰਾ ਕਰਾਟੇ ਦਾ ਜੀਹਾਂ ਪੈਰਾ ਕਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ 플레이ਰ ਸੀ ਲੇਕਿਨ ਕਈ ਸਾਲਾਂ ਤੋਂ ਇਕਲੌਤਾ 플레이ਰ ਇਹ ਕਈ ਸਾਲਾਂ ਤੋਂ ਉਹ ਬੰਦਾ ਇਨੇ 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 ਇੰਟਰਨੈਸ਼ਨਲ 18 골ਡ ਮੈਡਲ ਜਿੱਤੇ ਹੋਣ ਨੈਸ਼ਨਲ ਮੈਡਲ ਜਿੱਤੇ ਹੋਣ ਲੇਕਿਨ ਖੰਨੇ ਦੀ ਸਬਜ਼ੀ ਮੰਡੀ ਚ ਰੇੜੀ ਲਾਂਦਾ ਹੋਵੇ ਉਹ ਮੁੰਡਾ ਸਿਰਫ ਆਪਣਾ ਹੱਕ ਮੰਗਦਾ ਸੀ ਅੱਜ ਹੱਕ ਮਿਲਿਆ ਅਸੀਂ ਰਲ ਕੇ ਤਰຸນ ਲਈ ਜੋ ਕੋਸ਼ਿਸ਼ ਕੀਤੀ ਕੋਸ਼ਿਸ਼ ਜੋ ਫਰਿਆਦ ਸਰਦਾਰ ਭਗਵੰਤ ਸਿੰਘ ਸਾਹਿਬ ਦੀ ਸਰਕਾਰ ਨੇ ਤੱਕ ਪਹੁੰਚੀ ਔਰ ਉਹਨਾਂ ਨੇ ਲੁਧਿਆਣਾ ਪ੍ਰਸ਼ਾਸਨ ਡੀਸੀ ਏਡੀਸੀ ਕੰਨਾ ਪ੍ਰਸ਼ਾਸਨ ਨੇ ਤਰຸນ ਨੂੰ ਆਊਟਸੋਰਸ ਕੀਤਾ ਨੌਕਰੀ ਦਿੱਤੀ ਨਗਰ ਨਿਗਮ ਕਾਰਪੋਰੇਸ਼ਨ ਕਲਰਕ ਦੀ 13500 ਰੁਪਏ ਕਹਿੰਦੇ ਬਹੁਤ ਜਲ ਪੱਕਾ ਵੀ ਕਰ ਦੇਵਾਂਗੇ ਦੇਖੋ ਚੀਜ਼ਾਂ ਹੋਣੀਆਂ ਚਾਹੀਦੀਆਂ ਖਿਡਾਰੀਆਂ ਨੂੰ ਪੰਜਾਬ ਦੇ ਵਿੱਚ ਉਹਨਾ ਮਨ ਦਾ ਸਤਕਾਰ ਮਨ ਦਾ ਜੋ ਪ੍ਰਸ਼ਾਨਾ ਮਿਲਣਾ ਚਾਹੀਦਾ ਵਾ ਕਿਉਂਕਿ ਤਰुण ਵਰਗੇ ਖਿਡਾਰੀ ਰੋਲ ਮਾਡਲ ਹੈ ਲੱਖਾਂ ਨੌਜਵਾਨ ਇਹਨਾਂ ਨੂੰ ਦੇਖਦੇ ਹੋਣਗੇ ਜਦੋਂ ਖੰਨੇ ਸਬਜ਼ੀ ਮੰਡੀ ਤੇ ਟੋਕਰੀ ਚੱਕਦਾ ਆਏਗਾ ਸਬਜ਼ੀਆਂ ਚੱਕਦਾ ਆਏਗਾ ਤਾਂ ਉੱਤੇ ਕੋਈ ਹੋਰ ਬੱਚੇ ਕਹਿੰਦੇ ਉਹਨਾਂ ਦੇ ਪਾਪਾ ਮੈਂ ਇੱਕ ਸਪੋਰਟਸਵਲ ਜਾਣਾ ਗੜ ਕੇ ਰਹਿਣ ਦਿਓ ਦੇਖ ਲੈ ਕਿ ਤਰुण ਦਾ ਹਾਲ ਦੇਖਿਆ ਨਹੀਂ ਸੋ ਜੇ ਤਰुण ਨੂੰ ਜੋ ਦੇਖਣਗੇ ਤਰुण ਨੂੰ ਨੌਕਰੀ ਮਿ ਅੱਗੇ ਲੈ ਕੇ ਆਏ ਉਹਦੀ ਬਾਹ ਫੜੀ ਤਾਂ ਆਪਣੇ ਬੱਚਿਆਂ ਨੂੰ ਪ੍ਰੋਸਾਈਡ ਕਰਨਗੇ ਖੇਡਾਂ ਵੱਲ ਉਹ ਬੱਚੇ ਦੇਸ਼ ਦਾ ਹਿੰਦੁਸਤਾਨ ਦਾ ਪੰਜਾਬ ਦਾ ਨਾਮ ਰੌਸ਼ਨ ਕਰਨਗੇ ਬੱਚਿਆਂ ਨੂੰ ਡਾਈਟ ਜ਼ਰੂਰੀ ਹੈ ਬੱਚਿਆਂ ਨੂੰ ਜੇ ਬਾਹਰ ਫਰਿਜਿਸ਼ਨ ਜਾਣਾ ਵਾ ਉਹਨੂੰ ਖਰਚੇ ਜ਼ਰੂਰੀ ਹੈ ਕਿੱਥੋਂ ਕਰਜੇ ਲੱਗੇ ਪੰਜਾਬ ਦੇ ਇਹ ਕੀਰਤੀਮਾਨ ਇਹ ਪ੍ਰਤਿਭਾਸ਼ਾਲੀ ਨੌਜਵਾਨ ਇਸ ਤਰ੍ਹਾਂ ਹੀ ਇਸ ਤਰੀਕੇ ਕਰਦੇ ਚੱਕਦੇ ਰਹਿਣਗੇ ਧੰਨਾ ਕਰਨੋ ਜਿਲਾ ਮੈਂ ਫੇਰ ਕਹਾਂਗਾ ਮੈਂ ਸ਼ੁਕਰੀਆ ਦਾ ਕਰਾਂਗਾ ਸਾਰੇ ਪੰਜਾਬ ਦਾ ਮੀਡੀਆ ਦਾ ਕਿਉਂਕਿ ਇਹ ਜਿੱਤ ਹਾਰ ਦੀ ਲੜਾਈ ਨਹੀਂ ਹੱਕਸਤ ਦੀ ਲੜਾਈ ਹੈ ਔਰ ਤੁਸੀਂ ਮੀਡੀਆ ਨੇ ਮੀਡੀਆ ਨੇ ਤਰਨ ਨੂੰ ਨੌਕਰੀ ਦੋਈ ਲੱਗਦਾ ਵੀ ਕਿਸੇ ਦੇ ਪਿੱਛੇ ਜਰੂਰ ਕਿਸੇ ਦਾ ਹੱਥ ਹੋਣਾ ਲੱਗਦਾ ਵੀ ਇਹ ਤੁਹਾਡੀ ਮਿਲਣ ਦੇ ਉਸ ਬੰਦੇ ਨੇ ਕਬੂਲਾਈ ਹੈ ਦੇਖੋ ਮੈਂ ਤਾਂ ਇੱਕ ਜ਼ਰੀਆ ਅਸ਼ੀਰਵਾਦ ਉਸ ਵਾਹਿਗੁਰੂ ਦਾ ਪਰਮਾਤਮਾ ਦਾ ਉਸ ਮਹਾਮਾਈ ਦਾ ਮੈਂ ਫੇਰ ਕਹਾਂਗਾ ਮੈਂ ਇਹਦਾ ਕ੍ਰੈਡਿਟ ਜਿਹੜੇ ਲੋਕ ਕਹਿੰਦੇ ਨਾ ਕੁਮਾਰ ਗੌਰਵ ਜੀ ਆਵਾਜ਼ ਚੱਕਣਾ ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਆ ਦੇਖ ਲਓ ਤੁਹਾਡੇ ਸਾਹਮਣੇ ਅੱਜ ਤਰਨ ਨੂੰ ਨੌਕਰੀ ਮਿਲੀ ਹੈ ਮੈਂ ਇਹਦਾ ਕ੍ਰੈਡਿਟ ਆਪਣੇ ਆਪ ਨੂੰ ਦੇਣ ਦੀ ਬਜਾਏ ਮੈਂ ਸਾਰੇ ਲੁਧਿਆਣੇ ਦੇ মিডিਆ ਵਾਲਿਆਂ ਨੂੰ মিডিਆ ਵਰਗ ਨੂੰ ਦੇਣਾ ਚਾਹੁੰਦਾ ਮੇਰਾ ਨਾਮ ਤੁਨਸ਼ਰਮਾ ਜੀ ਮੈਂ ਪੈਰਾ ਕਰਾਡੇ ਦਾ ਖਿਡਾਰੀ ਹਾਂ ਤੇ ਕੁਝ ਹੀ ਦਿਨ ਪਹਿਲਾਂ ਮੈਂ ਇੱਥੇ ਡੀਟੀਓ ਵੀ ਬਾਹਰ ਤਰਨਾ ਲਾਇਆ ਸੀ ਆਪਣਾ ਰੋਜ਼ਾ ਇਸ਼ਹਾਰ ਕਰਾਇਆ ਸੀ ਨੌਕਰੀ ਨੂੰ ਲੈ ਕੇ ਸੋ ਅੱਜ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਮੇਰੀ ਸੁਣ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਭਗਵਾਨ ਸਤਿ ਆਪ ਦਾ ਤੇ ਆਪਣੇ ਪ੍ਰਸ਼ਾਸਨ ਦਾ ਖੰਨੇ ਦੇ ਤੇ ਐਮਐਲਏ ਤੇ ਈਓ ਸਾਹਿਬ ਦਾ ਤੇ ਸਭ ਤੋਂ ਵੱਡਾ ਥੈਂਕ ਯੂ ਕਰੂੰਗਾ ਡੀਸੀ ਮੈਡਮ ਤੇ ਐਡੀਸੀ ਸਾਹਿਬ ਦਾ ਜਿਨ੍ਹਾਂ ਨੇ ਮਿੰਟੋ-ਮਿੰਟੀ ਮੇਰੀ ਕਾਰਵਾਈ ਕੀਤੀ ਤੇ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਆਊਟਸੋਰਸ ਕਰਾਈ ਯਾਨੀ ਮੈਨੂੰ ਇਹ ਪੱਕੀ ਨਹੀਂ ਦਿੱਤੀ ਲੇਕਿਨ ਆਊਟਸੋਰਸ ਕਰਾਈ ਮੈਨੂੰ ਜੋ ਪ੍ਰੋਵਾਈਡ ਕਰਾਈ ਲੱਗਦਾ ਸਰਕਾਰ ਨੇ ਭਰੋਸਾ ਦਿੱਤਾ ਵੀ ਜਲਦ ਪੱਕਾ ਵੀ ਕੀਤਾ ਹਾਂਜੀ ਹਾਂਜੀ ਉਹ ਮੈਨੂੰ ਭਰੋਸਾ ਦਿੱਤਾ ਗਿਆ ਕਿ ਜਿੱਦਾਂ ਹੀ ਤੇਰੀ ਵਕੈਂਸੀ ਆਣੀਏ ਤਾਂ ਪਹਿਲੇ ਦਰ ਦੇ ਤੈਨੂੰ ਪੱਕਾ ਕੀਤਾ ਜਾਵੇ ਮੈਡਮ ਹੋਟਲਾ ਨਹੀਂ ਛੱਡਿਆ ਚਾਹੀਦਾ ਨਹੀਂ ਹੋਟਲਾ ਕਦੇ ਨਾ ਛੱਡੋ ਜੇ ਹੋਟਲਾ ਛੱਡ ਕੇ ਤਾਂ ਇੱਕ ਤਰ੍ਹਾਂ ਦਾ ਖਤਮ ਹੋਣ ਵਾਲਾ ਕੰਮ ਹੈ ਆਪਣੇ ਦਿਮਾਗ ਨੂੰ ਇਹਨਾ ਸੋਲਡ ਕਰ ਲੋ ਇੱਕ ਟਾਰਗੇ ਕਿ ਅਸੀਂ ਇੱਕ ਦਿਨ ਉਹ ਮਕਾਮ ਤੇ ਪਹੁੰਚਣਾ ਬੁੱਝਦਾ ਲੱਗਦਾ ਜਿਹੜੇ ਬਾਕੀ ਖਿਲੇਰ ਨੇ ਉਹ ਕਿਤਨੇ ਕਿਤੇ ਉੱਨ ਨਾਲ ਹੋਣਾ ਮਿਲੋਗੇ ਜਿਵੇਂ ਤਾਂ ਹੋਏ ਨੌਕਰੀ ਮਿਲ ਜਾ ਜਰੂਰ ਤਾਂ ਮਿਲੇਗਾ ਕਿਉਂ ਨਹੀਂ ਮਿਲੇਗਾ ਉਹ ਤਾਂ ਇਹ ਮੈਨੂੰ ਮੇਰ ਤੱਕੇ ਤਾਂ ਉਹਨਾਂ ਨੂੰ ਵੀ ਮਿਲੂ ਕਿੰਨੇ ਕੋਚ ਤੁਸੀਂ 골ਡ ਮੈਡਲ ਲੈ ਕੇ ਮੈਂ ਕਈ 골ਡ ਮੈਡਲ ਲੈ ਚੁੱਕਿਆ ਮੇਰੇ 18 ਕੰਟਰੀਆਂ ਦੇ ਇੰਟਰਨੈਸ਼ਨਲ ਮੈਡਲ ਨੇ ਔਰ ਮੈਂ ਪੰਜਾਬ ਔਰ ਖਾਨੇ ਇੰਡੀਆ ਦਾ ਇਕਲੌਤਾ ਪਲੇਨ ਆ ਜਿਨੇ 18 ਕੰਟਰੀਆਂ ਦੇ ਮੈਡਲ ਲੈ ਆ ਕੇ ਦਿੱਤੇ ਸਰਕਾਰ ਨੇ ਕਾਫੀ ਲੇਟ ਸੀ ਮਿਲਿਆ ਜਦੋਂ ਕਹਿੰਦੇ ਦੇਰ ਆਈ ਦਰਦ ਤਾਂ 12 ਸਾਲ ਬਾਅਦ ਤਾਂ ਰੋੜੀ ਦੀ ਵੀ ਸੜ ਲੰਦੇ ਆ ਇੱਥੇ ਤਾਂ ਹੋਸਪਟਲ ਹੀ ਗਏ ਤਾਂ ਕਦੇ ਨਾ ਕਦੇ ਤਾਂ ਕਣੀ ਜਾਣੀ ਕਾਮਯਾਬੀ ਦੇ ਪਿੱਛੇ ਕਿਰਦਾਰ ਜ਼ਰੂਰ ਹੱਤ ਹੁੰਦਾ ਮੇਰੇ ਫਾਦਰ ਸਾਹਿਬ ਦਾ ਬਹੁਤ ਬੜਾ ਤਗੜਾ ਆਦਮੀ ਜਿਨ੍ਹਾਂ ਨੇ ਮੈਨੂੰ ਡਾਊਨ ਨਹੀਂ ਕੀਤਾ ਤੋਂ ਮੈਂ ਉਹ ਸਮਾਜ ਦੇ ਗੁਰੂ ਅਮਨੇ ਗੌਰਵ ਜੀ ਦਾ ਵੀ ਧੰਨਵਾਦ ਕਰਦਾ ਇੱਕ ਇਸ਼ਾਨਪਰੀ ਜੀ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਹਰ ਇੱਕ ਉਸ ਦਾ ਪਰਤਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ ਓਕੇ ਠੀਕ ਹੈ ਧੰਨਵਾਦ